ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ ਵਿੱਚ ਦਰਦਨਾਕ ਹਾਦਸੇ ਲਗਾਤਾਰ ਵਾਪਰ ਰਹੇ ਨੇ, ਲਗਾਤਾਰ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ ਨੇ। ਇੱਕ ਹੋਰ ਹਾਦਸਾ ਵਾਪਰਿਆ ਜੀ, ਜਿਸ ਦੇ ਵਿੱਚ ਪੰਜਾਬੀ ਨੌਜਵਾਨ ਉਮਰ ਮਹਿਜ ਤੇਈ ਸਾਲ ਦੀ ਦਰਦਨਾਕ ਮੌਤ ਹੋਈ ਹੈਗੀ ਹੈ। ਕਿੰਨਾ ਕਾਰਨਾਂ ਕਰਕੇ ਹਾਦਸਾ ਵਾਪਰਿਆ, ਕਿਸ ਕਰਕੇ ਹਾਦਸਾ ਵਾਪਰਿਆ, ਕਿੱਥੋਂ ਦਾ ਇਹ ਨੌਜਵਾਨ ਰਹਿਣ ਵਾਲਾ ਸੀਗਾ, ਸਾਰੀ ਜਾਣਕਾਰੀ ਲਵਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਇਸ ਖਬਰ ਤੇ ਸਾਂਝ ਪਾਉਣਗੇ।
ਹਾਂ ਬਿਲਕੁਲ ਝੰਡ ਸਾਹਿਬ, ਟਰੱਕਿੰਗ ਨੂੰ ਲੈ ਕੇ ਖਬਰਾਂ ਪਹਿਲਾਂ ਹੀ ਬਹੁਤ ਮਾੜੀਆਂ ਆ ਰਹੀਆਂ ਤੇ ਉੱਥੇ ਜਿਹੜੇ ਐਕਸੀਡੈਂਟ ਤੇ ਐਕਸੀਡੈਂਟ ਹੋਈ ਜਾ ਰਹੇ ਨੇ ਤੇ ਆਪਣੇ ਨੌਜਵਾਨ ਬੱਚੇ ਜਿਹੜੇ ਆ ਉਹ ਕਹਿ ਲਓ ਕਿ ਮੌਤ ਦੇ ਮੂੰਹ ਵਿੱਚ ਜਾ ਰਹੇ ਨੇ। ਇੱਕ ਟਰੱਕ ਹਾਦਸਾ ਜਿਹੜਾ ਹੁਣੇ ਤਾਜ਼ਾ ਹੋ ਕੇ ਹਟਿਆ ਆ, ਇਹ ਜਿਹੜੀ ਖਬਰ ਆ ਰਹੀ ਹੈ ਨਿਊਯਾਰਕ ਪੋਸਟ ਦੇ ਮੁਤਾਬਕ ਇੱਕ ਬਹੁਤ ਹੀ ਹੌਲਨਾਕ ਹਾਦਸਾ ਹੋਇਆ ਜਿਸ ਦੇ ਵਿੱਚ ਪੰਜਾਬੀ ਟਰੱਕ ਡਰਾਈਵਰ ਸੀਗਾ ਜਿਹਦੀ ਸ਼ਨਾਖਤ ਹੋਈ ਹੈ ਤੇਈ ਸਾਲ ਦੇ ਸੁਖਪ੍ਰੀਤ ਵਜੋਂ, ਜੋ ਕਿ ਇਹ ਹਾਦਸਾ ਜਿਹੜਾ ਆ ਇੱਕ ਕਹਿ ਲਓ ਕਿ ਕੋਲੋਰਾਡੋ ਸੂਬੇ ਦੇ ਇੱਕ ਪਹਾੜੀ ਇਲਾਕੇ ਦੇ ਵਿੱਚ ਹੋਇਆ, ਜਿੱਥੇ ਇਹਦਾ ਜਿਹੜਾ ਟਰੱਕ ਹੈ ਇਹ ਉੱਪਰੋਂ ਖੱਡ ਵਿੱਚ ਜਾ ਡਿੱਗਿਆ ਤੇ ਇਹ ਇੰਨਾ ਜ਼ਿਆਦਾ ਖੌਫਨਾਕ ਜਿਹੜਾ ਹਾਦਸਾ ਸੀਗਾ ਕਿ ਟਰੱਕ ਦੇ ਪਰਖੱਚੇ ਤੱਕ ਉੱਡ ਗਏ।
ਜੀ,
ਇਸ ਐਕਸੀਡੈਂਟ ਨੇ ਕਹਿ ਲਓ ਕਿ ਇੱਕ ਇਹੋ ਜਿਹਾ ਇੱਕ ਸੀਨ ਦੇਖਣ ਨੂੰ ਮਿਲਿਆ ਕਿ ਉਹਦੇ ਵਿੱਚ ਜਿਹੜਾ ਵਹੀਕਲ ਹੈ ਉਹ ਬਿਲਕੁਲ ਹੀ ਇੱਦਾਂ ਹਵਾ ਵਿੱਚ ਉੱਡਿਆ ਆ ਜਿਵੇਂ ਆਪਾਂ ਦੇਖਦੇ ਹਾਂ ਕਿ ਕੋਈ ਪਲੇਨ ਕ੍ਰੈਸ਼ ਹੁੰਦਾ, ਇਸ ਤਰੀਕੇ ਦੇ ਨਾਲ ਇਹ ਹਾਦਸਾ ਜਿਹੜਾ ਵਾਪਰਿਆ। ਕਹਿੰਦੇ ਆ ਦੋ ਭੈਣਾਂ ਦੇ ਇਕਲੌਤੇ ਭਰਾ ਵਜੋਂ ਸੁਖਪ੍ਰੀਤ ਸਿੰਘ ਜੀ ਦੀ ਜਿਹੜੀ ਹੈ ਉਹ ਮੌਤ ਹੋਈ ਦੱਸੀ ਜਾਂਦੀ ਹੈ ਤੇ ਇਹ PUNJAB ਵਿੱਚ ਰਹਿੰਦੇ ਮਾਪਿਆਂ ਤੱਕ ਜਦੋਂ ਇਹ ਖਬਰ ਪੁੱਜੀ ਹੈ ਤਾਂ ਉਹਨਾਂ ਦੇ ਉੱਪਰ ਇੱਕ ਦੁੱਖਾਂ ਦਾ ਜਿਹੜਾ ਉਹ ਪਹਾੜ ਟੁੱਟ ਗਿਆ, ਕਿਉਂਕਿ ਹਜੇ ਮਹਿਜ ਤੇਈ ਸਾਲ ਉਮਰ ਹੈ, ਅਜੇ ਹੁਣੇ ਨੌਜਵਾਨੀ ਦੇ ਵਿੱਚ ਜਿਹੜਾ ਉਹ ਪੈਰ ਰੱਖਿਆ ਸੀ। ਕੋਲੋਰਾਡੋ ਸਟੇਟ ਪੈਟਰੋਲ ਨੇ ਦੱਸਿਆ ਕਿ ਸੈਨ ਹਵਾਨ ਮਾਊਂਟੇਨਸ ਵਿੱਚ ਇੱਕ ਸੈਮਾਈ ਟਰੱਕ ਜਿਹੜਾ ਬੇਕਾਬੂ ਹੋ ਕੇ ਪਹਾੜੀ ਦੀ ਢਲਾਨ ਤੇ ਡਿੱਗਦਾ ਤੇ ਨਾਲ ਹੀ ਖਿੱਲਰ ਜਾਂਦਾ ਹੈ, ਜਦ ਕਿ ਇਸ ਦਾ ਜਿਹੜਾ ਡਰਾਈਵਰ ਸੀਗਾ ਇਸ ਦੇ ਵਿੱਚੋਂ ਬੁੜਕ ਕੇ ਬਾਹਰ ਜਾ ਡਿੱਗਾ ਤੇ ਦੱਸਿਆ ਜਾ ਰਿਹਾ ਕਿ ਬੇਕਾਬੂ ਹੋਣ ਤੋਂ ਪਹਿਲਾਂ ਟਰੱਕ ਦੀ ਟੱਕਰ ਜਿਹੜੀ ਆ ਉਹ ਸੱਜੇ ਪਾਸੇ ਜਿਹੜੇ ਬੈਰੀਅਰ ਹੁੰਦੇ ਆ ਉਹ ਉਹਦੇ ਨਾਲ ਹੋਈ, ਉਸ ਤੋਂ ਮਗਰੋਂ ਹੇਠਾਂ ਵੱਲ ਚਲਾ ਗਿਆ। ਮੌਕੇ ਤੇ ਮਲਬੇ ਦੇ ਢੇਰ ਤੇ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਕਿ ਇਹ ਹਾਦਸਾ ਕਿੰਨਾ ਖਤਰਨਾਕ ਸੀ। ਜਾਂਚਕਰਤਾਵਾਂ ਦਾ ਕਹਿਣਾ ਹੈ, ਮੰਨਣਾ ਕਿ ਡਰਾਈਵਰ ਟਰੱਕ ਰੈਂਪ ਵਿੱਚ ਦਾਖਲ ਨਾ ਹੋ ਸਕਿਆ, ਜਿਹੜੇ ਇੱਕ ਸਾਈਡ ਤੇ ਰੈਂਪ ਬਣੇ ਹੁੰਦੇ ਆ ਜਿੱਥੇ ਤੁਹਾਡਾ ਟਰੱਕ ਜਿਹੜਾ ਥੱਲੇ ਤੁਸੀਂ ਲਾ ਸਕਦੇ ਆ ਤੇ ਯੂ ਐਸ ਏ ਹਾਈਵੇ ਇੱਕ ਸੌ ਸੱਠ ਤੋਂ ਡੇਢ ਮੀਲ ਦੂਰ ਹੈ।
ਜੀ,
ਦੂਜੇ ਪਾਸੇ ਹਾਦਸੇ ਨੂੰ ਅੱਖੀਂ ਦੇਖਣ ਵਾਲਿਆਂ ਨੇ ਦੱਸਿਆ ਕਿ ਟਰੱਕ ਦੀਆਂ ਬ੍ਰੇਕਾਂ ਵਿੱਚੋਂ ਧੂੰਆਂ ਨਿਕਲ ਰਿਹਾ ਸੀ, ਜਦਕਿ ਪਹਾੜੀ ਤੋਂ ਹੇਠਾਂ ਵੱਲ ਡਿੱਗ ਗਿਆ ਤੇ ਹਾਦਸੇ ਦੇ ਕਾਰਨਾਂ ਦੀ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਵੁਲਫ ਕ੍ਰੀਕ ਪਾਸ ਆਪਣੇ ਤਿੱਖੇ ਅਤੇ ਖਤਰਨਾਕ ਮੋੜ ਵਜੋਂ ਇਹ ਜਾਣਿਆ ਜਾਂਦਾ ਇਲਾਕਾ। ਜਿਹੜੇ ਕਈ ਅਸੀਂ ਹੋਰ ਡਰਾਈਵਰਾਂ ਨਾਲ ਵੀ ਗੱਲ ਕੀਤੀ ਹੈ, ਟਰੱਕ ਜਿਹੜੇ ਚਲਾਉਂਦੇ ਆ, ਉਹ ਦੱਸਦੇ ਆ ਕਿ ਇਹ ਪਹਾੜੀਆਂ ਦੇ ਜਿਹੜੇ ਮੋੜ ਹੈਗੇ ਆ ਇੰਨੇ ਖਤਰਨਾਕ ਹੈ ਕਿ ਕਈ ਵਾਰੀ ਤੁਹਾਨੂੰ ਸਮਝ ਹੀ ਨਹੀਂ ਆਉਂਦੀ ਕਿ ਤੁਸੀਂ ਕਿਸ ਤਰੀਕੇ ਦੇ ਨਾਲ ਉਸ ਜਾਲ ਵਿੱਚ ਫਸ ਜਾਂਦੇ ਆ, ਕਿਉਂਕਿ ਇਹ ਕੋਲੋਰਾਡੋ ਦੀਆਂ ਪਹਾੜੀਆਂ ਜਿਹੜੀਆਂ ਬਹੁਤ ਹੀ ਖਤਰਨਾਕ ਮੰਨੀਆਂ ਗਈਆਂ, ਜਿੱਥੇ ਇਹ ਟਰੱਕ ਡਰਾਈਵਰ ਵਾਸਤੇ ਇੱਕ ਵਾਰੀ ਲਾਜ਼ਮੀ ਹੁੰਦਾ ਆ ਕਿ ਢਲਾਣ ਦੇ ਮੁਤਾਬਕ ਜਿਹੜਾ ਉਹ ਤੁਹਾਨੂੰ ਚੱਲਣਾ ਪੈਂਦਾ ਆ ਤੇ ਰਫ਼ਤਾਰ ਜਿਹੜੀ ਆ ਉੱਥੇ ਪੱਚੀ ਮੀਲ ਪ੍ਰਤੀ ਘੰਟਾ ਹੁੰਦੀ ਹੈ। ਜਿੱਦਾਂ ਤੁਸੀਂ ਰੀਨੋ ਵੀ ਜਾਂਦੇ ਆ ਜਾਂ ਰੀਨੋ ਤੋਂ ਵਾਪਸ ਆਉਂਦੇ ਆ ਤੇ ਉੱਥੇ ਵੀ ਪਹਾੜੀਆਂ ਕੁਛ ਇੱਦਾਂ ਦੀਆਂ ਹੀ ਹੁੰਦੀਆਂ ਨੇ ਜਿੱਥੇ ਪੈਂਤੀ ਮੀਲ ਦੀ ਸਪੀਡ ਹੁੰਦੀ ਹੈ। ਜੇ ਆਪਾਂ ਐਲ ਏ ਨੂੰ ਜਾਂਦੇ ਆ, ਉੱਥੇ ਵੀ ਟਰੱਕਾਂ ਦੀ ਸਪੀਡ ਨੂੰ ਕੰਟਰੋਲ ਕੀਤਾ ਜਾਂਦਾ ਜਦੋਂ ਡਾਊਨ ਹਿੱਲ ਹੁੰਦੀ ਹੈ। ਤੇ ਦੱਸਿਆ ਇਹ ਜਾਂਦਾ ਆ ਕਿ ਕੋਲੋਰਾਡੋ ਦੇ ਟਰਾਂਸਪੋਰਟੇਸ਼ਨ ਵਿਭਾਗ ਮੁਤਾਬਕ ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਉੱਨੀ ਦਰਮਿਆਨ ਇਸ ਇਲਾਕੇ ਵਿੱਚ ਸੰਤਾਲੀ ਟਰੱਕ ਹਾਦਸੇ ਵਾਪਰੇ ਨੇ, ਤਿੰਨ ਜਾਣਿਆਂ ਦੀ ਜਾਨ ਗਈ ਹੈ। ਇਸੇ ਦੌਰਾਨ ਇੰਡੀਆਨਾ ਦੇ ਗ੍ਰੀਨਵੁੱਡ ਨਾਲ ਸੰਬੰਧਿਤ ਆਰ ਸਿੰਘ ਵੱਲੋਂ ਸੁਖਪ੍ਰੀਤ ਦੀ ਦੇਹ ਜਿਹੜੀ ਆ ਉਹ PUNJAB ਭੇਜਣ ਲਈ ਗੋ ਫੰਡਮੀ ਪੇਜ ਜਿਹੜਾ ਉਹ ਸਥਾਪਿਤ ਕੀਤਾ ਗਿਆ।
ਜੀ।
ਵਾਧੂ ਇਕੱਤਰ ਹੋਣ ਤੱਕ ਵਾਲੀ ਜਿਹੜੀ ਰਕਮ ਹੈ ਉਹ ਸੁਖਪ੍ਰੀਤ ਦੇ ਪਰਿਵਾਰ ਨੂੰ ਜਿਹੜੀ ਉਹ ਦਿੱਤੀ ਜਾਵੇਗੀ। ਇਹ ਹਾਦਸਾ ਜਿਹੜਾ ਆ ਇੰਨਾ ਖਤਰਨਾਕ ਤੇ ਇੰਨਾ ਕਹਿੰਦੇ ਆ ਕਿ ਖੌਫਨਾਕ ਸੀਗਾ ਕਿ ਜਿਸ ਨੂੰ ਦੇਖ ਕੇ ਹਰ ਇੱਕ ਦਾ ਦਿਲ ਦਹਿਲ ਜਾਂਦਾ। ਹੁਣ ਸੁਖਪ੍ਰੀਤ ਜਿਹੜਾ ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ, ਮਾਂ ਦਾ ਇਕਲੌਤਾ ਪੁੱਤਰ ਸੀਗਾ, ਜਿਹੜਾ ਕਹਿ ਲਓ ਕਿ ਪਰਿਵਾਰ ਦੇ ਚੰਗੇ ਭਵਿੱਖ ਲਈ ਅਮਰੀਕਾ ਆਇਆ, ਪਰ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਕਹਿ ਲਓ ਕਿ ਸੁਖਪ੍ਰੀਤ ਦੀ ਜਿਹੜੀ ਮੌਤ ਸੀਗੀ ਉਹ ਇਸ ਥਾਂ ਤੇ ਉਸ ਨੂੰ ਆਵਾਜ਼ਾਂ ਮਾਰ ਰਹੀ ਸੀ। ਕਹਿੰਦੇ ਆ ਕਿ ਸਮਾਂ ਤੇ ਇੱਕ ਜਿਹੜਾ ਬੰਦੇ ਦਾ ਇੱਕ ਟਾਈਮ ਹੁੰਦਾ, ਇੱਕ ਜਗ੍ਹਾ ਹੁੰਦੀ ਹੈ, ਇਹ ਮੌਤ ਦੇ ਅਨੁਸਾਰ ਜਿਹੜਾ ਟਾਈਮ ਲਿਖਿਆ ਹੁੰਦਾ ਉਹ ਇਕੱਠੇ ਹੋ ਜਾਣ ਤਾਂ ਉਹ ਜਿਹੜਾ ਇਹ ਲਿਖਿਆ ਟਾਈਮ ਹੈ ਉੱਥੇ ਵਰਤ ਜਾਂਦਾ।
ਇੱਕ ਇੱਕ ਚੀਜ਼ਾਂ ਸਾਹਿਬ, ਇੱਕ ਤਾਂ ਇਹ ਚੀਜ਼ਾਂ ਹੋ ਗਈ ਹੈ ਕਿ ਜਿਹੜਾ ਹਾਦਸਾ ਹੈ ਜਿੱਥੇ ਆਪਾਂ ਕਹਿੰਦੇ ਆ ਕਿ ਲਿਖੀ ਹੁੰਦੀ ਉੱਥੇ ਆ ਜਾਂਦੀ ਹੈ।
ਭਾਵ
ਦੂਜੀ ਚੀਜ਼ ਤੁਸੀਂ ਇਹ ਦੇਖੋ ਕਿ ਜਿਹੜੇ ਸਾਡੇ ਪਰਿਵਾਰ PUNJAB ਦੇ ਵਿੱਚ ਬੈਠੇ ਨੇ, ਜਿਨ੍ਹਾਂ ਨੇ ਆਪਣਾ ਧੀ ਪੁੱਤ ਆਸ ਤੇ ਉਮੀਦ ਦੇ ਨਾਲ ਵਿਦੇਸ਼ਾਂ ਦੇ ਵੱਲ ਭੇਜਿਆ ਹੈਗਾ, ਜਦੋਂ ਤੁਰਦੇ ਨੇ ਆਪਾਂ ਕਿਸ ਤਰੀਕੇ ਨਾਲ ਵੀਡੀਓ ਵੀ ਦੇਖਦੇ ਹਾਂ ਕਿ ਅੱਖਾਂ ਦੇ ਵਿੱਚ ਅੱਥਰੂ ਹੁੰਦੇ ਨੇ, ਜਿਗਰ ਦਾ ਟੁਕੜਾ ਤੋਰਦੇ ਨੇ, ਤਾਂ ਜਦੋਂ ਤੋਰਦੇ ਨੇ ਤੇ ਫਿਰ ਜਦੋਂ ਇਹੋ ਜਿਹੀਆਂ ਤਸਵੀਰਾਂ ਜਾਂਦੀਆਂ ਤੇ ਵਾਕਿਆ ਜਿਹੜੇ ਹਿਰਦੇ ਨੇ ਉਹ ਵਲੂੰਧਰੇ ਜਾਂਦੇ ਨੇ, ਪਰਿਵਾਰ ਦਾ ਬਹੁਤ ਪਿੱਛੇ ਮਾੜੇ ਹਾਲਾਤ ਹੋ ਜਾਂਦੇ ਜੀ।
ਬਿਲਕੁਲ ਕੀ ਦਸੀਏ ਝੰਡ ਸਾਹਿਬ, ਇਹੋ ਜਿਹੇ ਸਮੇਂ ਜਿਨ੍ਹਾਂ ਦੇ ਉੱਪਰ ਪਹਾੜ ਡਿੱਗਦਾ ਨਾ, ਜਾਂ ਤਾਂ ਉਹ ਜਾਣਦੇ ਨੇ ਜਾਂ ਉਹਨਾਂ ਦਾ ਰੱਬ ਜਾਣਦਾ ਹੈ।
ਹੂੰ
ਅਸੀਂ ਖਬਰਾਂ ਪੜ੍ਹਦੇ ਰਹੇ ਹਾਂ, ਪਰ ਅੰਦਰੋਂ ਦਿਲ ਰੋ ਰਿਹਾ, ਕਿਉਂਕਿ ਇੱਕ ਨੌਜਵਾਨ ਬੱਚਾ ਜਿਹੜਾ ਸਿੱਖੀ ਸਰੂਪ ਵਿੱਚ ਹੈ, ਇਸ ਐਕਸੀਡੈਂਟ ਵਿੱਚ ਆਪਣੀ ਜਾਨ ਗਵਾ ਚੁੱਕਾ ਆ। ਮਾਪਿਆਂ ਨੂੰ ਪੁੱਤ ਤੋਰਨ ਲੱਗਿਆਂ ਇੰਨਾ ਦੁੱਖ ਨਹੀਂ ਹੁੰਦਾ ਜਦੋਂ ਉਹ ਇੰਡੀਆ ਤੋਂ, ਭਾਰਤ ਤੋਂ ਆਪਣੇ ਪੁੱਤਰ ਤੋਰਦੇ ਆ, ਪਰ ਜਦੋਂ ਪੁੱਤਰਾਂ ਦੀਆਂ ਲਾਸ਼ਾਂ ਡੱਬਿਆਂ ਵਿੱਚ ਪੈਕ ਹੋ ਕੇ ਇੱਥੋਂ ਜਾਂਦੀਆਂ ਨੇ ਨਾ ਝੰਡ ਸਾਹਿਬ, ਤੇ ਮਾਪਿਆਂ ਵਾਸਤੇ ਸਾਰੀ ਉਮਰ ਦੇ ਜਿਹੜੇ ਹੰਝੂ ਹੁੰਦੇ ਨੇ ਉਹ ਇੱਕ ਕਹਿ ਲਓ ਕਿ ਨਸੂਰ ਬਣ ਜਾਂਦੇ ਆ।
ਹੂੰ
ਜਦੋਂ ਜਦੋਂ ਵੀ ਉਹਨਾਂ ਨੂੰ ਸੁਖਪ੍ਰੀਤ ਦੀ ਯਾਦ ਆਊਗੀ, ਜਦੋਂ ਜਦੋਂ ਉਹਦੇ ਬੋਲ ਯਾਦ ਆਉਣਗੇ, ਕੀ ਪਤਾ ਥੋੜੇ ਟਾਈਮ ਪਹਿਲਾਂ ਹੀ ਆਪਣੇ ਮਾਂ-ਬਾਪ ਨਾਲ ਕੋਈ ਗੱਲਾਂ ਬਾਤਾਂ ਕਰਦਾ ਹੋਊਗਾ ਜਦੋਂ ਟਰੱਕ ਚਲਾਉਂਦਾ ਹੋਊਗਾ, ਤੇ ਕੀ ਪਤਾ ਸੀਗਾ ਕਿ ਇਹ ਭਾਣਾ ਵਾਪਰ ਜਾਣਾ।
ਹੂੰ ਹੂੰ ਬਿਲਕੁਲ
ਅਸੀਂ Prime Punjab ਦੀ ਟੀਮ ਵੱਲੋਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਗੋ ਫੰਡ ਮੀ ਜਿਹੜਾ ਪੇਜ ਹੈ ਉਹਦੇ ਵਾਸਤੇ ਜਿਹੜਾ ਤਿਆਰ ਕੀਤਾ ਗਿਆ, ਵੱਧ ਤੋਂ ਵੱਧ ਜਿੰਨੀ ਵੀ ਕੋਈ ਮਦਦ ਕਰ ਸਕਦਾ ਜ਼ਰੂਰ ਕਰੇ, ਕਿਉਂਕਿ ਪਰਿਵਾਰ ਵਾਸਤੇ ਇੱਕ ਤਾਂ ਦੁੱਖਾਂ ਦਾ ਕਹਿਰ ਹੈ, ਦੂਜੇ ਪਾਸੇ ਕਰਜ਼ਿਆਂ ਦਾ ਬੋਝ ਹੁੰਦਾ, ਦੋ ਭੈਣਾਂ ਆ, ਪਰਿਵਾਰ ਦੇ ਵਾਸਤੇ ਕਹਿ ਲਓ ਕਿ ਜ਼ਿੰਦਗੀ ਜਿਹੜੀ ਬਸਰ ਕਰਨੀ ਉਹ ਬੜੀ ਔਖੀ ਹੋ ਜਾਣੀ ਹੈ। ਜਿਹੜੇ ਚਲੇ ਜਾਂਦੇ ਆ ਉਹ ਤਾਂ ਵਾਪਸ ਨਹੀਂ ਆਉਂਦੇ, ਜਿਹੜੇ ਪਿੱਛੇ ਰਹਿ ਜਾਂਦੇ ਆ ਉਹਨਾਂ ਵਾਸਤੇ ਇਹ ਮੌਤ ਜਿਹੜੀ ਹੈ ਰੋਜ਼ ਹੀ ਸਿਰਹਾਣੇ ਖੜੀ ਹੁੰਦੀ ਹੈ। ਕਿਉਂਕਿ ਤੁਸੀਂ ਇਹ ਦੇਖੋ ਕਿ ਜਿਹੜੇ ਪਰਿਵਾਰ ਹੁੰਦੇ ਆ ਨਾ, ਉਹਨਾਂ ਵਾਸਤੇ ਇਹ ਦੁੱਖ ਜਿਹੜਾ ਆ ਸਾਰੀ ਉਮਰ ਦਾ ਇੱਕ ਰੋਣਾ ਬਣ ਕੇ ਰਹਿ ਜਾਂਦਾ।
ਜੀ।
ਕਿਉਂਕਿ ਇੱਕ ਤਾਂ ਸੀਗਾ ਉਹਨਾਂ ਦੇ ਮਨ ਵਿੱਚ ਹੋਣਾ ਕਿ ਸਾਡਾ ਪੁੱਤਰ ਵੀ ਉੱਥੇ ਪੱਕਾ ਹੋਊਗਾ, ਘਰ ਆਊਗਾ, ਮਿਲੂਗਾ, ਵਿਆਹ ਕਰਾਂਗੇ। ਹੁਣ ਜਦੋਂ ਜਵਾਨ ਕਿਸੇ ਦਾ ਪੁੱਤ ਚਲਿਆ ਜਾਵੇ, ਉਹਨਾਂ ਦੇ ਸਾਰੀ ਉਮਰ ਦੇ ਜਿਹੜੇ ਸੰਜੋਏ ਹੋਏ ਸੁਪਨੇ ਆ ਉਹ ਵੀ ਖਤਮ ਹੋ ਗਏ। ਤੇ ਜਦੋਂ ਇਸ ਪੁੱਤਰ ਦੀ ਲਾਸ਼ ਉਸ ਪਿੰਡ ਵਿੱਚ ਜਾਊਗੀ, ਉਸ ਇਲਾਕੇ ਵਿੱਚ ਜਾਊਗੀ, ਜਦੋਂ ਉਹਦੀ ਮਾਂ ਦੇਖੂਗੀ, ਭੈਣਾਂ ਦੇਖਣਗੀਆਂ, ਉਹਦਾ ਪਿਓ ਦੇਖੂਗਾ, ਇਲਾਕੇ ਵਾਲੇ ਦੇਖਣਗੇ, ਤੇ ਝੰਡ ਸਾਹਿਬ ਉਹ ਜਿਹੜੇ ਸਮੇਂ ਹੁੰਦੇ ਆ ਉਹ ਬੜੇ ਔਖੇ ਹੁੰਦੇ ਆ। ਕਹਿਣ ਨੂੰ ਗੱਲਾਂ ਹੀ ਨੇ, ਪਰ ਜਿਨ੍ਹਾਂ ਦੇ ਉੱਤੇ ਵਾਪਰਦਾ ਆ ਉਹਨਾਂ ਵਾਸਤੇ ਇਹ ਬੜਾ ਵੱਡਾ ਅਸਹਿ ਅਤੇ ਅਕਹਿ ਦੁੱਖ ਹੈ।
ਹੂੰ ਇਹਦੇ ਨਾਲ ਨਾਲ ਇੱਕ ਤੁਸੀਂ ਚੁਗਾਵਾਂ ਸਾਹਿਬ ਗੈਰ ਰਸਮੀ ਤੌਰ ਤੇ ਮੈਨੂੰ ਦੱਸ ਰਹੇ ਸੀਗੇ ਕਿ ਇੱਕ ਤੁਹਾਡੇ ਵੀ ਕਿਸੇ ਨਜ਼ਦੀਕੀ ਦੇ ਨਾਲ ਹਾਦਸਾ ਵਾਪਰਿਆ, ਉਹ ਵੀ ਟਰੱਕ ਡਰਾਈਵਰ ਹੈ, ਤੇ ਜੇਕਰ ਉਹ ਵੀ ਸਾਡੇ ਦਰਸ਼ਕਾਂ ਨਾਲ ਸਾਂਝ ਪਵਾ ਦਿਓ। ਤੇ ਜਿਹੜੇ ਕਮੈਂਟ ਆ ਰਹੇ ਨੇ ਲੋਕਾਂ ਦੇ ਉਹ ਦੇਖੋ, ਕਿਉਂਕਿ ਜਿਹੜਾ ਦੁਨੀਆ ਤੋਂ ਰੁਖਸਤ ਹੋ ਗਿਆ ਨਾ ਭਾਈ, ਘੱਟ ਤੋਂ ਘੱਟ ਲੋਕੋ ਉਹਨੂੰ ਤਾਂ ਬਖਸ਼ ਦਿਆ ਕਰੋ, ਉਹਨਾਂ ਵਾਸਤੇ ਤਾਂ ਗੰਦੀ ਸ਼ਬਦਾਵਲੀ, ਉਹਨਾਂ ਦੇ ਵਾਸਤੇ ਤਾਂ ਇੱਦਾਂ ਦੇ ਕਿਹਾ ਕਰੋ, ਫੋਨ ਤੇ ਲੱਗਾ ਹੋਣਾ, ਵੀਡੀਓ ਕਾਲ ਤੇ ਲੱਗਾ ਹੋਣਾ, ਨਸ਼ਾ ਕੀਤਾ ਹੋਣਾ, ਹੱਥ ਬੰਨੇ ਤੁਹਾਡੇ ਅਗਾੜੀ। ਥੋੜ੍ਹੀ ਜਿਹੀ ਲਿਆਕਤ ਆਪਾਂ ਸਮਝੀਏ, ਥੋੜ੍ਹਾ ਜਿਹਾ ਆਪਣੇ ਗੁਰੂਆਂ ਦੇ ਜੋ ਸਾਡਾ ਸੰਦੇਸ਼ ਹੈ ਜਾਣਨ ਵਾਲੇ ਤੋਂ ਕਹਿ ਚੁਗਾਵਾਂ ਸਾਹਿਬ, ਜਦੋਂ ਆਪਾਂ ਕਹਿੰਦੇ ਨਾ ਕਿ ਦੁਨੀਆ ਤੋਂ ਬੰਦਾ ਰੁਖਸਤ ਹੋ ਜਾਂਦਾ ਹੈ ਤੇ ਉਹਦੇ ਪਿੱਛੋਂ ਉਹਦੇ ਗੁਣਾਂ ਨੂੰ ਯਾਦ ਕੀਤਾ ਜਾਂਦਾ, ਨਾ ਕਿ ਔਗਣਾਂ ਨੂੰ। ਇਹ ਸਾਡੀ ਰੀਤ ਹੈਗੀ ਹੈ, ਤੇ ਕਮ ਸੇ ਕਮ ਉਹਨਾਂ ਨੂੰ ਤਾਂ ਬਖਸ਼ ਦਿਆ ਕਰੋ ਜਿਹੜੇ ਲੋਕ ਦੁਨੀਆ ਤੋਂ ਰੁਖਸਤ ਹੋ ਗਏ ਆ। ਤੇ ਜੇ ਜੀ
ਹਾਂ ਬਿਲਕੁਲ ਚੰਦ ਸਾਹਿਬ, ਅੱਜ ਹੀ ਇੱਕ ਹਾਦਸਾ ਹੋਇਆ ਹੈਗਾ ਹਾਈਵੇ ਅੱਸੀ ਵੈਸਟ ਬਾਉਂਡ ਅਲਟਾ ਸ਼ਹਿਰ ਦੇ ਕੋਲ, ਜਿਹੜਾ ਕਿ ਕਹਿ ਲਓ ਕਿ ਅਬਰਨ ਦੇ ਕੋਲ ਪੈਂਦਾ ਹਾਈਵੇ ਅੱਸੀ ਵੈਸਟ ਬਾਉਂਡ। ਹਾਦਸਾ ਬੜਾ ਭਿਆਨਕ ਸੀਗਾ। ਤਸਵੀਰਾਂ ਜਿਹੜੀਆਂ ਆ ਕਾਲ ਫਾਇਰ ਅਤੇ ਕੇ ਸੀ ਆਰ ਨੇ ਵੀ ਕਵਰ ਕੀਤਾ ਆ, ਹਾਈਵੇ ਪੈਟਰੋਲ ਨੇ ਵੀ ਉੱਥੇ ਕਵਰ ਕੀਤਾ ਹੈਗਾ ਆ।
ਜੀ
ਉਸ ਤੋਂ ਪਹਿਲਾਂ ਇੱਕ ਐਕਸੀਡੈਂਟ ਹੁੰਦਾ ਆ, ਇੱਕ ਟਰੱਕ ਪਲਟਦਾ ਆ ਜਿਹਦਾ ਆਇਲ ਤੇ ਨਾਲ ਹੀ ਪੈਟਰੋਲ ਦਾ ਜਾਂ ਡੀਜ਼ਲ ਦਾ ਜਿਹੜਾ ਟੈਂਕ ਸੀਗਾ ਉਹ ਫਟ ਜਾਂਦਾ ਤੇ ਉਹ ਉੱਥੇ ਡੁੱਲ ਜਾਂਦਾ। ਉਸ ਤੋਂ ਬਾਅਦ ਜਿਹੜਾ ਇੱਕ ਦੂਸਰਾ ਟਰੱਕ ਆ ਰਿਹਾ ਸੀਗਾ, ਉਹ ਜਦੋਂ ਉੱਥੋਂ ਲੰਘਣ ਲੱਗਦਾ ਆ, ਇੱਕ ਤਾਂ ਮੀਂਹ ਪੈ ਰਿਹਾ ਸੀਗਾ ਤੇ ਇੱਕ ਆਇਲ ਦੀ ਸਲਿੱਪਰੀ ਕਰਕੇ ਉਹ ਟਰੱਕ ਸਲਿੱਪ ਹੋ ਕੇ ਬੇਕਾਬੂ ਹੋ ਕੇ ਜਾ ਕੇ ਸਾਈਡ ਤੇ ਦਰਖਤਾਂ ਨਾਲ ਜਾ ਕੇ ਟਕਰਾ ਜਾਂਦਾ। ਪਰ ਉਸ ਵਾਹਿਗੁਰੂ ਦੀ ਸ਼ਾਇਦ ਮਿਹਰ ਸੀਗੀ, ਪਰਮਾਤਮਾ ਨੇ ਉਸ ਮੁੰਡੇ ਨੂੰ ਹੱਥ ਦੇ ਕੇ ਬਚਾ ਲਿਆ ਜੋ ਕਿ ਨੌਜਵਾਨ ਬੱਚਾ ਸੀਗਾ।
ਜੀ।
ਪਰ ਮੈਂ ਦੇਖ ਰਿਹਾ ਸੀਗਾ ਵੀ ਜਦੋਂ ਇਹ ਤਸਵੀਰਾਂ ਨਸ਼ਰ ਹੁੰਦੀਆਂ, ਕਾਲ ਫਾਇਰ ਵੱਲੋਂ ਜਦੋਂ ਇਹ ਆਪਣੇ Facebook ਪੇਜ ਤੇ ਪਾਈਆਂ ਜਾਂਦੀਆਂ, ਮੈਂ ਦੇਖਦਾ ਵੀ ਲੋਕਾਂ ਦੇ ਵਿੱਚ ਇੰਨੀ ਨਫ਼ਰਤ ਭਰੀ ਪਈ ਆ ਟਰੱਕ ਡਰਾਈਵਰਾਂ ਦੇ ਪ੍ਰਤੀ। ਜਦੋਂ ਦੇ ਇਹ ਸੀ ਡੀ ਐਲ ਦੇ ਤੇ ਹੋਰ ਕਈ ਇੱਦਾਂ ਦੇ ਹੈਪਨ ਹੋਏ ਆ, ਜਦੋਂ ਦੇ ਟਰੱਕ ਡਰਾਈਵਰਾਂ ਉੱਤੇ ਇਹ ਮਾੜੇ ਦਿਨ ਚੱਲਦੇ ਪਏ ਆ, ਤੇ ਮੈਂ ਕਹਿੰਦਾ ਵੀ ਲੋਕ ਜਿਹੜੇ ਆ ਕਮੈਂਟ ਕਰਨ ਵਾਲੇ ਇੰਨੇ ਜ਼ਿਆਦਾ ਚਟਕਾਰੇ ਲੈਂਦੇ ਆ, ਇੰਨੀ ਜ਼ਿਆਦਾ ਭੱਦੀ ਸ਼ਬਦਾਵਲੀ ਵਰਤਦੇ ਆ, ਜਿਹੜੀ ਨਿਊਜ਼ ਉੱਪਰ ਲਿਖੀ ਹੋਈ ਹੈ ਉਹ ਵੀ ਨਹੀਂ ਦੇਖਦੇ ਤੇ ਜੋ ਮੂੰਹ 'ਚ ਆਉਂਦਾ ਬਕੀ ਜਾਂਦੇ ਆ, ਜੋ ਸਾਹਮਣੇ ਆਉਂਦਾ ਲਿਖੀ ਜਾਂਦੇ ਆ। ਕਮੈਂਟ ਦੇਖੋ ਕਿੱਦਾਂ ਦੇ ਕਰਦੇ ਆ, ਇਹਨਾਂ ਨੇ ਚੱਪਲ ਪਾਈ ਹੋਣੀ ਹੈ, ਇਹ ਓਵਰ ਸਪੀਡ ਕਰਦਾ ਹੋਣਾ, ਇਹ ਲੋਕ ਕਰਦੇ ਹੀ ਇਹੋ ਕੁਛ ਹੈ, ਆ ਦੇਖੋ ਇਹਨੇ ਐਮਾਜ਼ੋਨ ਦਾ ਟਰੱਕ ਜਿਹੜਾ ਸੀਗਾ ਕਿਸ ਤਰੀਕੇ ਦੇ ਨਾਲ ਸਾਈਡ ਤੇ ਲਾਤਾ, ਹੁਣ ਮੇਰਾ ਜਿਹੜਾ ਸਮਾਨ ਆਉਣਾ ਸੀ ਉਹਦਾ ਕੀ ਬਣੂਗਾ, ਮੇਰਾ ਐਦਾਂ ਹੋ ਜਾਊਗਾ, ਓਦਾਂ ਹੋ ਜਾਊਗਾ। ਮੈਂ ਕੁਛ ਲੋਕਾਂ ਦੀਆਂ ਜਿਹੜੇ ਕਮੈਂਟ ਸੀ ਉਹਨਾਂ ਦੇ ਉੱਪਰ ਉਹ ਪੋਸਟ ਪਾ ਕੇ ਲਿਖਿਆ ਵੀ ਸੀਗਾ ਕਿ ਕਿੰਨੀ ਨੌਨਸੈਂਸ ਬੋਲੀ ਹੈਗੀ ਹੈ, ਸ਼ਬਦਾਵਲੀ ਹੈਗੀ ਲੋਕਾਂ ਦੀ, ਬੋਲਣ ਵਾਲਿਆਂ ਦੀ, ਜੋ ਮਰਜ਼ੀ ਦਿਲ ਚ ਆਉਂਦਾ, ਜੋ ਮਰਜ਼ੀ ਬਕੀ ਜਾਂਦੇ ਆ, ਲਿਖੀ ਜਾਂਦੇ ਆ। ਇਹ ਉਹੀ ਟਰੱਕ ਡਰਾਈਵਰ ਨੇ ਝੰਡ ਸਾਹਿਬ ਜਿਹੜੇ ਕਰੋਨਾ ਕਾਲ ਦੇ ਵਿੱਚ ਜਿਹੜੇ ਸਟੇਟ ਟੂ ਸਟੇਟ ਜਾਣ ਵਾਸਤੇ ਹਰ ਇੱਕ ਤਰ੍ਹਾਂ ਦਾ ਸਮਾਨ ਪਹੁੰਚਾਉਂਦੇ ਸੀਗੇ, ਫੂਡ ਪਹੁੰਚਾਉਂਦੇ ਸੀਗੇ, ਘਰ ਬੈਠਿਆਂ ਨੂੰ ਰੋਟੀ ਮਿਲਦੀ ਸੀਗੀ। ਜਦੋਂ ਸਮਾਂ ਇਹੋ ਜਿਹਾ ਆ ਗਿਆ ਸੀਗਾ ਕਿ ਬੰਦਾ ਬੰਦੇ ਤੋਂ ਡਰਦਾ ਸੀਗਾ, ਜੇ ਕੋਈ ਮਾੜਾ ਜਿਹਾ ਕਿਸੇ ਨੂੰ ਕਹਿ ਦਿੰਦਾ ਸੀ ਨਾ ਮੈਨੂੰ ਕਰੋਨਾ ਹੋਇਆ, ਤੇ ਉਹ ਕਹਿੰਦਾ ਸੀਗਾ ਨਾ ਭਾਈ ਅਸੀਂ ਤੇਰੇ ਘਰ ਨਹੀਂ ਆਉਣਾ। ਜੇ ਕੋਈ ਹਸਪੀਟਲ ਚਲਿਆ ਜਾਂਦਾ ਸੀ ਉਹਨੂੰ ਮਿਲਣ ਨਹੀਂ ਜਾਂਦੇ ਸੀਗੇ, ਉਹਨੂੰ ਦੇਖਣ ਨਹੀਂ ਜਾਂਦੇ ਸੀਗੇ। ਇਹੋ ਜਿਹਾ ਸਮਾਂ ਸੀਗਾ। ਉਸ ਵਕਤ ਇਹ ਟਰੱਕ ਡਰਾਈਵਰ ਜਿਹੜੇ ਆ ਇਹਨਾਂ ਨੂੰ ਹੀਰੋ ਕਿਹਾ ਜਾਂਦਾ ਸੀਗਾ। ਇਹਨਾਂ ਵਾਸਤੇ ਰਸਤਿਆਂ ਦੇ ਵਿੱਚ ਖਲੋ ਖਲੋ ਕੇ ਲੋਕੀ ਇਹਨਾਂ ਨੂੰ ਫੂਡ ਦਿੰਦੇ ਸੀਗੇ, ਕੌਫੀ ਦਿੰਦੇ ਸੀਗੇ, ਇਹਨਾਂ ਵਾਸਤੇ ਵਸਤੂਆਂ ਇਹਨਾਂ ਨੂੰ ਗਿਫਟ ਦਿੰਦੇ ਸੀਗੇ ਕਿ thank you, ਤੁਸੀਂ ਸਾਡੇ ਵਾਸਤੇ ਸਮਾਨ ਲੈ ਕੇ ਆ ਰਹੇ ਆ। ਨਾ ਤਾਂ ਉਦੋਂ ਪੁੱਛਿਆ ਜਾਂਦਾ ਸੀ ਤੁਹਾਡਾ ਸੀ ਡੀ ਐਲ ਕਿਹੜਾ ਆ, ਨਾਨ ਡੋਮੋਸਾਈਲ ਹੈ ਜਾਂ ਡੋਮੋਸਾਈਲ ਹੈ। ਨਾ ਪੁੱਛਿਆ ਜਾਂਦਾ ਸੀਗਾ ਤੁਹਾਡਾ ਮੈਡੀਕਲ ਐਕਸਪਾਇਰ ਹੋ ਗਿਆ, ਨਾ ਪੁੱਛਿਆ ਜਾਂਦਾ ਸੀ ਤੁਹਾਡੇ ਕੋਲ ਵਰਕ ਪਰਮਿਟ ਹੈਗਾ ਜਾਂ ਨਹੀਂ ਹੈਗਾ, ਨਾ ਹੀ ਇਹ ਗੱਲ ਪੁੱਛੀ ਜਾਂਦੀ ਸੀ ਕਿ ਤੁਸੀਂ ਜਿਹੜਾ ਟਰੱਕ ਚਲਾ ਰਹੇ ਆ ਇਹਦੇ ਪੇਪਰ ਪੂਰੇ ਹੈਗੇ ਆ ਜਾਂ ਨਹੀਂ ਹੈਗੇ। ਸੋ ਉਹ ਸਮਾਂ ਉਦੋਂ ਇਦਾਂ ਦਾ ਸੀ, ਪੂਰੇ ਅਮਰੀਕਾ ਦੇ ਵਿੱਚ ਇਹਨਾਂ ਨੂੰ ਹੀਰੋ ਕਿਹਾ ਜਾਂਦਾ ਸੀਗਾ। ਪਰ ਆਹ ਦੇਖੋ ਸਮਾਂ ਬਦਲ ਗਿਆ ਤੇ ਲੋਕ ਵੀ ਬਦਲ ਗਏ। ਉਹੀ ਲੋਕ ਸੀਗੇ ਜਿਹੜੇ ਇਹਨਾਂ ਨੂੰ ਸ਼ਾਬਾਸ਼ ਦਿੰਦੇ ਸੀ, ਇਹਨਾਂ ਵਾਸਤੇ ਗੁੱਡ ਕਮੈਂਟ ਕਰਦੇ ਸੀ, ਇਹਨਾਂ ਨੂੰ ਸਾਡੇ ਹੀਰੋ ਕਹਿੰਦੇ ਸੀਗੇ।
ਹੂੰ
ਤੇ ਅੱਜ ਨਿੱਕੀਆਂ ਮੋਟੀਆਂ ਜਿਹੜੀਆਂ ਗੱਲਾਂ ਹੋਈਆਂ ਉਹਨਾਂ ਨੂੰ ਲੈ ਕੇ ਤੇ ਕਿੱਦਾਂ ਲੋਕ ਜਿਹੜੇ ਆ ਬੇਤਹਾਸ਼ਾ ਗਲਤ ਕਮੈਂਟ, ਨੌਨਸੈਂਸ ਕਮੈਂਟ ਕਰਨ ਲੱਗ ਗਏ ਆ। ਜੋ ਮਰਜ਼ੀ ਮੂੰਹ ਚ ਆਉਂਦਾ ਬਕੀ ਜਾਂਦੇ ਆ, ਬੋਲੀ ਜਾਂਦੇ ਆ। ਠੀਕ ਆ, ਦੋ ਚਾਰ ਬੰਦੇ ਗਲਤ ਹੋਣਗੇ ਤੇ ਇਹਦਾ ਮਤਲਬ ਇਹ ਥੋੜੀ ਕਿ ਪੂਰੀ ਦੀ ਪੂਰੀ ਟਰੱਕਿੰਗ ਇੰਡਸਟਰੀ ਹੀ ਗਲਤ ਹੋ ਗਈ ਹੈ। ਸੋ ਮੈਂ ਦੇਖਦਾ ਆ ਕਿ ਜੇ ਕੋਈ ਇਦਾਂ ਦਾ ਐਕਸੀਡੈਂਟ ਹੁੰਦਾ, ਹੈਪਨ ਹੁੰਦਾ, ਲੋਕ ਖਬਰ ਤੱਕ ਵੀ ਨਹੀਂ ਪੜ੍ਹਦੇ, ਇਹ ਵੀ ਨਹੀਂ ਦੇਖਦੇ ਕਿ ਜਿਹੜੀ ਖਬਰ ਆ ਰਹੀ ਹੈ ਉਹ 'ਚ ਲਿਖਿਆ ਕੀ ਹੈ, ਤੇ ਜੋ ਮਰਜ਼ੀ ਆਉਂਦਾ ਉਹ ਕਮੈਂਟ ਕਰਨੇ ਸ਼ੁਰੂ ਕਰਦੇ ਆ।
ਜੀ
ਪਰ ਅਸੀਂ ਅਪੀਲ ਕਰਦੇ ਆ ਆਪਣੇ ਮਾਧਿਅਮ ਰਾਹੀਂ ਕਿ ਭਾਈ ਜੇ ਕੋਈ ਇਦਾਂ ਦੀ ਗੱਲਬਾਤ ਹੁੰਦੀ ਹੈ ਪਹਿਲਾਂ ਗੂਗਲ ਤੇ ਜਾ ਕੇ ਉਹ ਖਬਰ ਦੇਖ ਲਿਆ ਕਰੋ। ਹਾਈਵੇ ਪੈਟਰੋਲ ਜਾਂ ਜਿਹੜੇ ਰਿਸਪੋਂਡਡ ਹੁੰਦੇ ਆ, ਚਾਹੇ ਉਹ ਫਾਇਰ ਵਾਲੇ ਆ, ਚਾਹੇ ਉਹ ਹੋਰ ਜਿਹੜੇ ਅਦਾਰੇ ਹੁੰਦੇ ਆ, ਉਹਨਾਂ ਵੱਲੋਂ ਜਿਹੜੀ ਲੋਕਲ ਨਿਊਜ਼ ਹੁੰਦੀ ਆ, ਖਬਰ ਪਾਈ ਹੁੰਦੀ ਆ, ਉਹਨੂੰ ਪੜ੍ਹ ਲਿਆ ਕਰੋ ਤੇ ਫਿਰ ਕੋਈ ਕਮੈਂਟ ਕਰਿਆ ਕਰੋ। ਸੋ ਇਸ ਕਰਕੇ ਇਹ ਤੇ ਪਰਮਾਤਮਾ ਹੀ ਇਹਨਾਂ ਦਾ ਵਾਲੀ ਵਾਰਸ ਹੈ ਇਹਨਾਂ ਲੋਕਾਂ ਦਾ, ਕਿ ਇਹਨਾਂ ਦੇ ਦਿਮਾਗ ਤੇ ਪਤਾ ਨਹੀਂ ਕਿਹੋ ਜਿਹੀ ਛਾਇਆ ਆ ਗਈ ਆ ਕਿ ਕਹਿ ਲਓ ਕਿ ਗਲਤ ਕਮੈਂਟ ਕਰੀ ਜਾ ਰਹੇ ਆ, ਜੋ ਮਰਜ਼ੀ ਆਉਂਦਾ ਉਹ ਬੋਲੀ ਜਾ ਰਹੇ ਆ। ਮੈਂ ਕਹਿੰਦਾ ਵੀ ਇੰਨੀ ਜ਼ਿਆਦਾ ਨਫ਼ਰਤ ਜਿਹੜੀ ਇਸ ਟਾਈਮ ਫੈਲੀ ਹੋਈ ਆ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਨੂੰ ਲੈ ਕੇ। ਕਈ ਲੋਕ ਦੱਸਦੇ ਆ, ਕਈ ਡਰਾਈਵਰ ਦੱਸਦੇ ਆ ਕਿ ਜਦੋਂ ਅਸੀਂ ਟਰੱਕ ਸਟਾਪ ਤੇ ਰੁਕਦੇ ਆ ਤੇ ਲੋਕ ਜਿਹੜੇ ਆ ਇੰਨੀ ਭੈੜੀ ਨਿਗਾਹ ਨਾਲ ਵੇਖਦੇ ਆ ਕਿ ਸ਼ਾਇਦ ਇਹ ਸਾਰੇ ਟਰੱਕ ਡਰਾਈਵਰ ਇੰਨੇ ਮਾੜੇ ਹੁੰਦੇ ਆ। ਸੋ ਇਹ ਗੱਲਾਂ ਜਿਹੜੀਆਂ ਇਹ ਸਰਕਾਰ ਨੂੰ ਵੀ ਧਿਆਨ ਦੇਣ ਦੀ ਲੋੜ ਹੈ ਕਿ ਇਹ ਜੋ ਵਰਤਾਰਾ ਵਰਤ ਰਿਹਾ ਇਹ ਠੀਕ ਨਹੀਂ ਹੈਗਾ।
ਜੀ
ਇਹ ਨਫ਼ਰਤ ਦੀ ਅੱਗ ਜਦੋਂ ਜ਼ਿਆਦਾ ਫੈਲ ਜਾਂਦੀ ਹੈ ਫਿਰ ਇਹਨੂੰ ਰੋਕਣਾ ਬੜਾ ਮੁਸ਼ਕਲ ਹੁੰਦਾ ਹੈ। ਇਹ ਜਿਨ੍ਹਾਂ ਦੇ ਧੀ ਪੁੱਤ ਜਿਨ੍ਹਾਂ ਦੇ ਐਕਸੀਡੈਂਟ ਹੋ ਜਾਂਦੇ ਆ ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਉੱਤੇ ਕੀ ਬੀਤਦੀ ਹੈ। ਸੋ ਅਸੀਂ ਇਹ ਤਾਂ ਖਬਰ ਕੀਤੀ ਹੈਗੀ ਆ ਕਿ ਟਰੱਕ ਡਰਾਈਵਰ ਸਾਰੇ ਇਹ ਮਾੜੇ ਨਹੀਂ ਹੁੰਦੇ, ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨੀ ਜਾਓ।
ਤੇ ਨਾ ਹੀ ਗਲਤ ਬਿਆਨਬਾਜ਼ੀ ਕਰੋ, ਕਿਉਂਕਿ ਜਦੋਂ ਤੁਹਾਡੇ ਆਪਣੇ ਨਾਲ ਬੀਤਦੀ ਹੈ ਜਾਂ ਤੁਹਾਡੇ ਕਿਸੇ ਆਪਣੇ ਦੇ ਨਾਲ ਬੀਤਦੀ ਹੈ, ਫਿਰ ਤੁਹਾਨੂੰ ਪਤਾ ਲੱਗਦਾ ਕਿ ਇਹ ਗੱਲ ਹੋਈ ਕੀ ਹੈ। ਕਿਉਂਕਿ ਕਿਸੇ ਦੇ ਉੱਪਰ ਐਵੇਂ ਜੋ ਮਰਜ਼ੀ ਮੂੰਹ ਚ ਆਇਆ ਬੋਲ ਲਿਆ, ਜੋ ਮਰਜ਼ੀ ਲਿਖ ਦਿੱਤਾ, ਇਹ ਕੋਈ ਚੰਗੀ ਗੱਲ ਨਹੀਂ। ਪਰਮਾਤਮਾ ਨੇ ਹਰ ਇੱਕ ਨੂੰ ਇਨਸਾਨੀਅਤ ਵਾਲੀ ਬੁੱਧੀ ਦਿੱਤੀ ਹੈ ਤੇ ਆਪਣੀ ਬੁੱਧ ਨੂੰ ਥੋੜ੍ਹਾ ਜਿਹਾ ਸੰਕੋਚ ਕੇ ਬੋਲੋ। ਕਹਿੰਦੇ ਨੇ ਪਹਿਲਾਂ ਤੋਲੋ ਤੇ ਫਿਰ ਬੋਲੋ। ਜ਼ਬਾਨ ਵਿੱਚੋਂ ਨਿਕਲੀਆਂ ਇਹੋ ਜਿਹੀਆਂ ਗੱਲਾਂ ਬਾਅਦ ਚ ਵਾਪਸ ਨਹੀਂ ਪੈਂਦੀਆਂ ਹੁੰਦੀਆਂ। ਜੇ ਨਾ ਰੱਬ ਨਾ ਕਰੇ ਜਦੋਂ ਕਿਤੇ ਤੁਹਾਡੇ ਨਾਲ ਜਾਂ ਤੁਹਾਡੇ ਕਿਸੇ ਪਿਆਰੇ ਦੇ ਨਾਲ ਏਦਾਂ ਭਾਣਾ ਵਾਪਰ ਜਾਏ ਤੇ ਫਿਰ ਤੁਹਾਨੂੰ ਅਕਲ ਆਉਣੀ ਹੈ ਕਿ ਜਿਹਨੂੰ ਅਸੀਂ ਕੱਲ੍ਹ ਗਲਤ ਬੋਲਦੇ ਸੀ, ਅੱਜ ਤੁਹਾਨੂੰ ਵੀ ਕੋਈ ਬੋਲਦਾ ਪਿਆ। ਸੋ ਜਿਹੜੀ ਸ਼ਬਦਾਵਲੀ ਹੈ ਉਹਨੂੰ ਥੋੜ੍ਹਾ ਜਿਹਾ ਠੀਕ ਰੱਖੋ, ਕਿਉਂਕਿ ਸਮਾਂ ਜਿਹੜਾ ਆ ਉਹ ਕਿਸੇ ਤੇ ਵੀ ਮਾੜਾ ਆ ਸਕਦਾ।
ਹੂੰ ਬਿਲਕੁਲ ਜੀ, ਆਓ ਰਲ ਮਿਲ ਕੇ ਨਾਲੇ ਅਰਦਾਸ ਕਰੀਏ, ਜਿੰਨੇ ਵੀ ਵੀਰ ਸਾਡੇ ਆ ਰੋਟੀ ਵਾਲਾ ਡੱਬਾ ਬੰਨ੍ਹ ਕੇ ਦਸ ਦਸ ਪੰਦਰਾਂ ਪੰਦਰਾਂ ਦਿਨਾਂ ਲਈ ਘਰਾਂ ਤੋਂ ਤੁਰ ਪੈਂਦੇ ਨੇ, ਸੁੱਖੀ ਸਾਂਦੇ ਆਪਣੇ ਪਰਿਵਾਰ ਦੇ ਵਿੱਚ ਪਰਤਿਆ ਕਰਨ। ਖਾਸ ਕਰਕੇ ਆਪਾਂ ਰਲ ਮਿਲ ਕੇ ਉਹਨਾਂ ਲੋਕਾਂ ਦੀ ਦੁਆ ਕਰੀਏ ਜਿਹੜੇ ਨਿੱਤ ਆਏ ਦਿਨ ਰੋਡਾਂ ਤੇ ਰਹਿੰਦੇ ਨੇ, ਗਿਆਰਾਂ ਗਿਆਰਾਂ ਘੰਟੇ ਡਰਾਈਵ ਕਰਦੇ ਹੈਗੇ ਨੇ, ਤਾਂ ਜੋ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਨੇ ਪ੍ਰਮਾਤਮਾ ਉਸ ਤੋਂ ਬਚਾ ਰੱਖੇ, ਮਿਹਰ ਰੱਖੇ। ਜਗਾਉਂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਤੁਸੀਂ ਇਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੀਆਂ ਕੀਤੀਆਂ।
ਧੰਨਵਾਦ।